ਸਤਿ ਸ਼੍ਰੀ ਅਕਾਲ ਜੀ। ਅੱਜ ਯਾਤਰਾ ਦਾ ਅੱਠਵਾਂ ਦਿਨ। ਜਿਵੇਂ ਕਿ ਤੁਹਾਨੂੰ ਕੱਲ ਰਾਤ ਦੱਸਿਆ ਸੀ ਕਿ ਅੱਜ ਆਪਾਂ ਜਾਣਾ ਹੈ ਜਿਹੜੇ ਬਾਬਾ ਜੀ ਲੈ ਕੇ ਆਉਂਦੇ ਗਾਗਰ, ਤੇ ਆਪਾਂ ਹੁਣ ਜਾ ਰਹੇ ਹਾਂ। ਢਾਈ ਵੱਜ ਚੁੱਕੇ ਆ। ਸਾਰੀ ਸੰਗਤ ਨਹਾ ਕੇ ਪਹੁੰਚ ਚੁੱਕੀ ਹੈ ਗੁਰਦੁਆਰਾ ਸਾਹਿਬ ਦੇ ਕੋਲ, ਗੁਰਦੁਆਰਾ ਲੰਗਰ ਸਾਹਿਬ ਦੇ ਕੋਲ, ਤੇ ਆਪਾਂ ਵੀ ਜਾ ਰਹੇ ਹਾਂ ਤੇ ਉੱਥੇ ਜਾ ਕੇ ਤੁਹਾਨੂੰ ਕਰਾਉਣੇ ਆ ਦਰਸ਼ਨ ਹੀ। ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਅੱਜ ਆਪਾਂ ਨਵੀਂ ਸਰਾਂ ਦੇ ਵਿੱਚ ਕਮਰਾ ਲਿਆ ਏ, ਬਸ ਚੈੱਕ ਕਰਨ ਵਾਸਤੇ, ਕਿਉਂਕਿ ਇੱਧਰ ਨਵੇਂ ਨਵੀਂ ਸਰਾਂ ਬਣੀ ਏ ਤੇ ਰੂਮ ਵਾਲੇ ਬਹੁਤ ਵਧੀਆ ਸਾਫ਼। ਇੱਥੋਂ ਵੇਖੋ ਤੁਸੀਂ ਨਾਂਦੇੜ ਸ਼ਹਿਰ ਦਾ ਨਜ਼ਾਰਾ। ਆਹ ਗੁਰਦੁਆਰਾ ਸਾਹਿਬ। ਲਓ ਆਨੰਦ। ਸਵੇਰ ਦਾ ਟਾਈਮ ਹਲੇ ਸਾਢੇ ਛੇ ਹੋ ਚੁੱਕੇ ਆ।
ਆਪਾਂ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਹੁਣੇ ਆਏ ਆ ਤੇ ਹੁਣ ਆਪਾਂ ਚੱਲੇ ਆ ਮਾਰਕੀਟ, ਤੇ ਬਾਕੀ ਤੁਹਾਨੂੰ ਆਪਾਂ ਕੱਲ੍ਹ ਨੂੰ ਮਿਲਦੇ ਆ ਹੁਣ ਅਗਲੇ ਵਲੌਗ ਵਿੱਚ।